ਕੋਈ ਜਨ ਹਰਿ ਸਿਓ ਦੇਵੈ ਜੋਰ। ਜੇ ਕੋਈ ਮਨੁੱਖ, ਸਤਿਗੁਰੂ ਜੀ ਕਹਿੰਦੇ, ਮੈਨੂੰ ਪਰਮਾਤਮਾ ਦੇ ਨਾਲ, ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜ ਦੇਵੇ, ਮੇਰੇ ਤੇ ਕਿਰਪਾ ਹੋ ਜਾਵੇ। ਚਰਨ ਗਹੂੰ ਬਕੂੰ ਸੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਪਾਤਸ਼ਾਹ ਕਹਿੰਦੇ, ਫਿਰ ਮੈਂ ਉਹਦੇ ਚਰਨ ਫੜ ਲਵਾਂ, ਮੈਂ ਜੀਭ ਦੇ ਨਾਲ ਉਸਦੇ ਧੰਨਵਾਦ ਦੇ ਮਿੱਠੇ ਬੋਲ ਬੋਲਾਂ, ਉਹਦੀ ਉਸਤਤ ਕਰਾਂ, ਉਹਦਾ ਧੰਨਵਾਦ ਕਰਾਂ। ਮੇਰੇ ਇਹ ਪ੍ਰਾਣ ਉਸਦੇ ਅੱਗੇ ਭੇਟਾ ਦੇ ਤੌਰ ਤੇ ਰੱਖ ਦਿੱਤੇ ਜਾਣ। ਪਾਤਸ਼ਾਹ ਕਹਿੰਦੇ, ਜੇ ਕੋਈ ਮਨੁੱਖ, ਜੇ ਕੋਈ ਪਹੁੰਚਿਆ ਹੋਇਆ ਕੋਈ ਮਹਾਂਪੁਰਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸਾਨੂੰ ਜੋੜ ਦੇਵੇ, ਇਹ ਤੋਂ ਵੱਡਾ ਪੁੰਨ ਕੋਈ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਨ ਤੋਂ ਵੱਡਾ ਹੋਰ ਕੋਈ ਕਾਰਨ ਨਹੀਂ, ਕਰਮ ਨਹੀਂ ਹੈ ਸੰਸਾਰ ਤੇ। ਸਾਰੇ ਸੰਸਾਰ ਦੇ ਜਿੰਨੇ ਵੀ ਕਰਮ ਨੇ, ਧਰਮ ਨੇ, ਸਤਿਗੁਰੂ ਜੀਆਂ ਨੇ ਸਭ ਨੂੰ ਝੂਠੇ ਦੱਸਿਆ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਸਾਰੇ ਝੂਠੇ ਨੇ, ਇੱਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਕਰੋ। ਤੇ ਪਾਤਸ਼ਾਹ ਕਹਿੰਦੇ, ਉਹ ਕੀਰਤੀ ਜਿੱਦਾਂ ਤੇਰੇ ਮਨ ਦੇ ਵਿੱਚ ਵਸ ਗਈ, ਇੱਕ ਨਿਮਖ ਮਾਤਰ ਹੀ ਬਹੁਤ ਹੈ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਪਾਤਸ਼ਾਹ ਜੀ ਕਹਿੰਦੇ, ਕੀਰਤੀ ਕਰਦਿਆਂ ਕਰਦਿਆਂ ਜੇ ਇੱਕ ਅੱਖਰ ਵੀ ਸਾਡੇ ਮਨ ਦੇ ਵਿੱਚ ਅਕਾਲ ਪੁਰਖ ਜੀ ਦੀ ਸਿਫਤ ਸਲਾਹ ਦਾ ਵਸ ਗਿਆ, ਤੇ ਜੀਵਨ ਨੇ ਨਿਹਾਲ ਹੋ ਜਾਣਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਕੋਈ ਐਸਾ ਮਿਲੇ ਮੈਨੂੰ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਦੇਵੇ, ਤੇ ਫਿਰ ਮੈਂ ਉਹਦੇ ਚਰਨ ਫੜ ਕੇ ਸੇਵਾ ਕਰਾਂ। ਤੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਬੜੀ ਵਾਰੀ ਇਹ ਜ਼ਿਕਰ ਕੀਤਾ ਹੈ। ਦੀਵਨਬਾਜ਼ ਪਾਤਸ਼ਾਹ ਕਹਿੰਦੇ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਖਵਾਵਾਂ। ਉਹਦੀ ਇੰਨੀ ਸੇਵਾ ਕਰਾਂ, ਮੈਂ ਪੱਖਾ ਵੀ ਫੇਰਾਂ, ਉਹਦਾ ਪਾਣੀ ਵੀ ਢੋਵਾਂ, ਜੋ ਵੀ ਉਹ ਕਹੇ ਮੈਂ ਸੱਤ ਕਰਕੇ ਮੰਨਾਂ, ਪਰ ਕੋਈ ਜੋੜਨ ਵਾਲਾ ਮਿਲ ਜਾਏ। ਇੱਥੇ ਪਾਤਸ਼ਾਹ ਜੀ ਕਹਿੰਦੇ ਨੇ, ਮੈਂ ਆਪਣੇ ਪ੍ਰਾਣ ਵੀ ਉਹਦੇ ਅੱਗੇ ਭੇਟਾ ਦੇ ਤੌਰ ਤੇ ਰੱਖ ਦੇਵਾਂ, ਜੇ ਕੋਈ ਮੈਨੂੰ ਮਿਲ ਜਾਏ ਗੁਰੂ ਦੇ ਨਾਲ, ਅਕਾਲ ਪੁਰਖ ਦੇ ਨਾਲ ਮਿਲਾਉਣ ਵਾਲਾ, ਤੇ ਇਹ ਵੀ ਕੀਮਤ ਘੱਟ ਹੈ।
ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਸਤਿਗੁਰੂ ਜੀ ਕਹਿੰਦੇ ਭਾਈ ਕੋਈ ਬਿਰਲਾ ਮਨੁੱਖ ਹੁੰਦਾ ਹੈ ਜਿਹੜਾ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਮਨ ਨੂੰ ਤੇ ਸਰੀਰ ਨੂੰ ਪਵਿੱਤਰ ਕਿਆਰਾ ਬਣਾਉਂਦਾ ਹੈ। ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਹੈ, ਪਾਤਸ਼ਾਹ ਜੀ ਵਚਨ ਕਰਦੇ ਨੇ ਸੋਰਠ ਰਾਗ ਦੇ ਵਿੱਚ, ਧੰਨ ਗੁਰੂ ਨਾਨਕ ਪਾਤਸ਼ਾਹ। ਪਾਤਸ਼ਾਹ ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਤੇ ਪਾਤਸ਼ਾਹ ਕਹਿੰਦੇ ਨੇ ਹੁਣ ਬੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਪਾਤਸ਼ਾਹ ਕਹਿੰਦੇ ਨੇ ਹੁਣ ਬੱਤ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਬੀਜਣ ਦੀ ਮਨੁੱਖਾ ਜੀਵਨ। ਇਸ ਕਰਕੇ ਭਾਈ ਇਸ ਜੀਵਨ ਦੇ ਵਿੱਚ ਮਨੁੱਖਾ ਜੀਵਨ ਪਾ ਕੇ ਤੂੰ ਆਪਣੇ ਮਨ ਨੂੰ ਤੇ ਤਨ ਨੂੰ ਚੰਗਾ ਕਿਆਰਾ ਬਣਾ ਲੈ। ਤੇ ਇਸ ਨੂੰ ਜਿਸ ਤਰ੍ਹਾਂ ਕਿਸਾਨ ਖੇਤੀ ਕਰਦੇ ਨੇ, ਉਹ ਖੇਤ ਦੇ ਵਿੱਚ ਜਾ ਕੇ ਕਿਆਰੇ ਬਣਾਉਂਦੇ ਨੇ ਵੱਖੋ ਵੱਖਰੇ, ਕਿਉਂਕਿ ਉਹਨਾਂ ਕਿਆਰਿਆਂ ਦੇ ਵਿੱਚ ਫਿਰ ਪਾਣੀ ਲਾਉਣਾ ਸੌਖਾ ਹੋ ਜਾਂਦਾ ਹੈ, ਫਸਲ ਬੀਜੀ ਜਾਂਦੀ ਹੈ, ਜਿੰਨਾ ਉਹ ਪਾਣੀ ਲਾਇਆ ਜਾਂਦਾ, ਗੋਡੀ ਕੀਤੀ ਜਾਂਦੀ ਹੈ, ਉਨੀ ਫਸਲ ਚੰਗੀ ਹੁੰਦੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਸ ਮਨ ਨੂੰ ਤੇ ਤਨ ਨੂੰ ਇਸ ਤਰ੍ਹਾਂ ਕਿਆਰਾ ਬਣਾ ਲੈ। ਤੇ ਇਹਨੂੰ ਸਤਿਗੁਰੂ ਜੀ ਕਹਿੰਦੇ ਭਾਈ ਪਵਿੱਤਰ ਕਿਆਰੇ ਨੂੰ ਫਿਰ ਪ੍ਰਭੂ ਦੇ ਨਾਮ ਦੇ ਜਲ ਦੇ ਨਾਲ ਚੰਗੀ ਤਰ੍ਹਾਂ ਸਿੰਜ ਲੈ, ਚੰਗੀ ਤਰ੍ਹਾਂ ਇਹਨੂੰ ਰੌਣੀ ਕਰ। ਤੇ ਫਿਰ ਉਸ ਤੋਂ ਬਾਅਦ ਪਾਤਸ਼ਾਹ ਜੀ ਕਹਿੰਦੇ ਇਹਦੇ ਵਿੱਚ ਨਾਮ ਬੀਜ ਲੈ। ਜਦੋਂ ਨਾਮ ਬੀਜਿਆ ਜਾਏਗਾ ਫਿਰ ਇਹਦੇ ਵਿੱਚ ਜਿਹੜੇ ਪਾਤਸ਼ਾਹ ਕਹਿੰਦੇ ਜਿਹੜੀਆਂ ਬੁਰਿਆਈਆਂ ਨੇ, ਜਿਹੜੇ ਔਗਣ ਨੇ, ਉਹ ਜਿਸ ਤਰ੍ਹਾਂ ਹੁਣ ਫਸਲ ਦੇ ਵਿੱਚੋਂ ਨਦੀਨ ਕੱਢੇ ਜਾਂਦੇ ਨੇ, ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਉਹਨਾਂ ਬੁਰਿਆਈਆਂ ਨੂੰ, ਉਹਨਾਂ ਔਗਣਾਂ ਨੂੰ ਬਾਹਰ ਕੱਢ ਦੇ। ਕੱਢੇ ਕਦੋਂ ਜਾਣਗੇ? ਜਦੋਂ ਗੁਰੂ ਦੀ ਪੂਰੀ ਕਿਰਪਾ ਹੋਏਗੀ, ਗੁਰੂ ਦਾ ਨਾਮ ਸਾਡੇ ਹਿਰਦੇ 'ਚ ਵਸ ਜਾਏਗਾ। ਇਸ ਕਰਕੇ ਭਾਈ ਤੂੰ ਆਪਣੇ ਇਸ ਤਨ ਨੂੰ, ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਕਿਆਰਾ ਬਣਾ ਕੇ ਉਸ ਵਿੱਚ ਪ੍ਰਭੂ ਦਾ ਨਾਮ ਜਲ ਚੰਗੀ ਤਰ੍ਹਾਂ ਸਿੰਜ ਕਰ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਤੇ ਪਾਤਸ਼ਾਹ ਕਹਿੰਦੇ ਜਿਹੜੇ ਇਹ ਵਿਕਾਰ ਨੇ ਵਿੱਚ ਵੱਡੀ ਮੋਹਣੀ ਮਾਇਆ, ਇਹਦੇ ਨਾਲੋਂ ਸੰਬੰਧ ਜਿਹੜਾ ਹੈ ਤੋੜ। ਤੇ ਇਸ ਮਨ ਨੂੰ ਨਾਮ ਰਸ ਦੇ ਵਿੱਚ ਮਸਤ ਕਰ। ਤੇ ਜਿਹੜਾ ਹਰੀ ਦਾ ਪਿਆਰਾ ਹੈ, ਕੋਈ ਬਿਰਲਾ ਬਿਰਲਾ ਹੈ। ਪਾਤਸ਼ਾਹ ਕਹਿੰਦੇ ਸੰਸਾਰ ਤੇ ਹੈਣ ਬਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਜਗ ਮੈਂ ਉਤਮ ਕਾਢੀਐ ਬਿਰਲੇ ਕੇਈ।
ਪਾਤਸ਼ਾਹ ਕਹਿੰਦੇ ਬਿਰਲੇ ਬਿਰਲੇ ਕੋਈ ਕੋਈ ਹੈ ਜਿਹੜਾ ਆਪਣੇ ਸਰੀਰ ਨੂੰ ਚਾਰਾ ਬਣਾ ਕੇ ਅੰਮ੍ਰਿਤ ਰੂਪੀ ਨਾਮ ਦੇ ਨਾਲ ਸਿੰਜਦਾ ਹੈ ਤੇ ਵੱਡੀ ਮੋਹਣੀ ਮਾਇਆ ਦੇ ਨਾਲੋਂ ਸੰਬੰਧ ਤੋੜ ਕੇ ਨਾਮ ਰਸ ਵਿੱਚ ਮਸਤ ਰਹਿੰਦਾ ਹੈ। ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਹੇ ਦੀਨਾਂ ਦੇ ਦੁੱਖ ਨਾਸ ਕਰਨ ਵਾਲੇ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰਾ ਆਸਰਾ ਆਪਣੇ ਮਨ ਦੇ ਵਿੱਚ ਚਿਤਾਰਦਾ ਰਹਿੰਦਾ ਹਾਂ। ਇਸ ਕਰਕੇ ਸਾਡੇ ਤੇ ਕਿਰਪਾ ਕਰ, ਮੇਰੇ ਤੇ ਕਿਰਪਾ ਕਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਸਤਿਗੁਰੂ ਜੀ ਦੇ ਚਰਨਾਂ 'ਚ ਪਾਤਸ਼ਾਹ ਕਹਿੰਦੇ ਨਿਮਰਤਾ ਦੇ ਵਿੱਚ ਆ ਕੇ ਬੇਨਤੀ ਕਰਿਆ ਕਰ ਕਿ ਹੇ ਪ੍ਰਭੂ, ਮੈਂ ਨਾਨਕ ਦੇ ਮਾਇਆ ਵਾਲੇ ਬੰਧਨ ਨੂੰ ਛੁਡਾ ਕੇ ਮੈਨੂੰ ਆਪਣੇ ਨਾਮ ਦਾ ਸਿਮਰਨ ਦੇ, ਮੈਨੂੰ ਵਿਕਾਰਾਂ ਦੇ ਟਾਕਰੇ ਤੇ ਨਿਰਭੈਤਾ ਵਾਲੀ ਅਵਸਥਾ ਬਖਸ਼, ਜਿਹੜਾ ਮੈਂ ਉਸ ਵਿਕਾਰਾਂ ਦਾ ਟਾਕਰਾ ਕਰ ਸਕਾਂ। ਐਸੀ ਮੈਨੂੰ ਮੱਤ ਬਖਸ਼, ਐਸੀ ਮੈਨੂੰ ਬੁੱਧੀ ਬਖਸ਼ ਤੇ ਮੈਨੂੰ ਆਪਣੇ ਨਾਮ ਦੇ ਨਾਲ ਜੋੜ ਲੈ, ਛੁਡਾ ਦੇ ਇਹਨਾਂ ਮਾਇਆ ਦੇ ਬੰਧਨਾਂ ਤੋਂ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਕੱਟ ਦੇ ਸਾਡੇ ਮਾਇਆ ਵਾਲੇ ਬੰਧਨ, ਤੇ ਮਾਇਆ ਵਾਲੇ ਬੰਧਨ ਕੱਟ ਕੇ ਆਪਣਾ ਪਵਿੱਤਰ ਨਾਮ ਸਾਡੇ ਹਿਰਦੇ ਦੇ ਵਿੱਚ ਵਸਾ ਕੇ, ਸਾਡੇ ਮਨ ਦੇ ਵਿੱਚ ਵਸਾ ਕੇ ਸਤਿਗੁਰੂ ਜੀ, ਅਸੀਂ ਜਿਹੜਾ ਵਿਕਾਰਾਂ ਦਾ ਟਾਕਰਾ ਕਰ ਸਕੀਏ, ਜਿਹੜੇ ਵਿਕਾਰ ਸਾਨੂੰ ਇਸ ਸੰਸਾਰ ਦੇ ਵਿੱਚ ਖੱਜਲ ਖੁਆਰ ਕਰ ਰਹੇ ਨੇ, ਆਪਣੇ ਪਿੱਛੇ ਲਾ ਕੇ ਸਾਡਾ ਕੀਮਤੀ ਸਮਾਂ ਬਰਬਾਦ ਕਰ ਰਹੇ ਨੇ, ਅਸੀਂ ਉਹਨਾਂ ਦੇ ਟਾਕਰੇ ਜੋਗੇ ਹੋ ਜਾਈਏ, ਐਸੀ ਮੱਤ, ਐਸੀ ਬੁੱਧ ਸਾਨੂੰ ਬਖਸ਼। ਤੇ ਜਦੋਂ ਅਸੀਂ ਫਿਰ ਇਸ ਤਰ੍ਹਾਂ ਭਾਈ ਸਤਿਗੁਰੂ ਜੀ ਦੇ ਚਰਨਾਂ 'ਚ ਆ ਕੇ ਬੇਨਤੀ ਕਰਾਂਗੇ, ਫਿਰ ਸਾਡਾ ਗੁਰੂ ਸਮਰੱਥ ਹੈ, ਗੁਰੂ ਸਰਬੱਗ ਹੈ, ਗੁਰੂ ਕਿਰਪਾਲੂ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਛੰਦਾ। ਪਾਤਸ਼ਾਹ ਜੀ ਕਹਿੰਦੇ ਫਿਰ ਜਿਹੜਾ ਵੀ ਇਦਾਂ ਨਿਮਾਣਾ ਹੋ ਕੇ ਗੁਰੂ ਚਰਨਾਂ ਦੇ ਉੱਤੇ ਢਹਿ ਪੈਂਦਾ ਹੈ, ਗੁਰੂ ਚਰਨਾਂ 'ਚ ਆ ਕੇ ਬੇਨਤੀਆਂ ਕਰਦਾ ਹੈ, ਫਿਰ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ, ਆਪਣੀ ਸ਼ਰਨ ਆਏ ਸਿੱਖ ਨੂੰ, ਆਪਣੇ ਸ਼ਰਨ ਆਏ ਸਿੱਖ ਨੂੰ ਆਪਣੇ ਗਲ ਨਾਲ ਲਾ ਕੇ ਨਾਮ ਦੀ ਦਾਤ ਬਖਸ਼ ਕੇ ਉਹਦਾ ਭਲਾ ਕਰ ਦਿੰਦੇ ਨੇ।